ਖਾਲਸਾ ਜੀ ਆਜੋ ਅੱਗੇ ਆਜੋ ਆਜੋ ਅੱਗੇ ਆਜੋ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਖਾਲਸਾ ਜੀ ਕਿਵੇਂ ਹੋ ਕਿਵੇਂ ਹੋ ਵੀਰੇ ਗਿਰੇਵਿੰਦਰ ਵੀਰੇ ਕੀ ਹਾਲ ਨੇ ਮੈਂ ਤਾਂ ਤੁਹਾਡੀ ਤਾਰੀਫ ਸੁਣ ਸੁਣ ਕੇ ਸੀ ਇਹ ਜਜ਼ੂਤ ਕਰਾਇਆ ਸਾਨੂੰ ਦੱਸਿਆ ਵੀਰਾਂ ਨੇ ਵੀ ਇੰਨੀ ਵਧੀਆ ਗੁਰਬਾਣੀ ਦਾ ਆਚਾਰਨ ਕਰਦਾ ਬਾਈ ਗੁਰੂ ਦਾ ਸਿੰਘ ਆ ਗੁਰੂ ਦੇ ਘਰ ਦਾ ਵਜੀਰ ਆ ਤਿਆ ਸੀ ਤਾਂ ਆਏ ਆ ਕੁਲਵਿੰਦਰ ਭਾਈ ਇੱਥੇ ਆਏ ਸੀ ਹੁਣ ਬਾਬਾ ਜੀ ਹੋਰ ਬਾਬਾ ਜੀ ਠੀਕ ਹੋ ਤੁਸੀਂ ਚੜ੍ਹਦੀ ਕਲਾ ਚੋਂ ਚੜ੍ਹਦੀ ਕਲਾ ਚੋਂ ਖਾਲਸਾ ਜੀ ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਤੁਹਾਨੂੰ ਮਿਲਣ ਤੁਹਾਡੀ ਵਾਈਫ ਤੁਹਾਨੂੰ ਮਿਲੇ ਅਰੇ ਤੁਹਾਡੀ ਮਦਦ ਕਰਨ ਵਾਸਤੇ ਆਏ ਆ ਤੁਹਾਡੇ ਸਿਰ ਤੇ ਛੱਤ ਹੋਵੇ ਆਪਣੇ ਸਿਰ ਦੀ ਤੇ ਤੁਹਾਡੇ ਬੱਚੇ ਤੁਹਾਡੇ ਨਾਲ ਹੋਣ ਚਾਹੁੰਦੇ ਆ ਨਾ ਇਹ ਹੋਊਗਾ ਹੋ ਗੁਰੂ ਦੀ ਕਿਰਪਾ ਹੋਊਗੀ ਗੁਰੂ ਦੀ ਕਿਰਪਾ ਜ਼ਰੂਰ ਹੋਊਗੀ ਮੈਂ ਜਾਣਦੇ ਹਾਂ ਕਿ ਪਾਠ ਹਰ ਹੱਥ ਦੀ ਦਾ ਲੱਭ ਕਰਦਾ ਹੁੰਦਾ ਹੈ ਉਹ ਦੀ ਰੱਬ ਦੀ ਕਿੱਥਾ ਵਿੱਚ ਜਿਹੜਾ ਪੈਉ ਦਾ ਕਸੂਰ ਇਹਦਾ ਕਸੂਰ ਉਹ ਮਰਿਆ ਵੀ ਕੀੜੇ ਪੈ ਕੇ ਇਹ ਕਿੰਨੇ ਨਿਰਨੇ ਪੈ ਕੇ ਮਰਦਾ ਇਹਦਾ ਕਸੂਰ ਚਲੋ ਪਾਗਾਂ ਦੀ ਹੈ ਕਹਾਣੀ ਹੈ ਬਹੁਤ ਸਰੀਲਾ ਪਾਠੀ ਆ ਜੀ ਹੂੰ ਮੈਂ अनेਕਾਂ ਵਾਰੀ ਇਹ ਨੂੰ ਸੁਣਿਆ ਤਰੀਬ ਸਾਰਿਆਂ ਸੁਣਿਆ ਖਾਸ ਕਰਕੇ ਮੈਂ ਇਹਦਾ ਬੜਾ ਫੈਨ ਆ ਇਹ ਇੰਨਾ ਸਰੀਲਾ ਪਾਠ ਕਰਦਾ ਕੋਈ ਅੰਤ ਹਿਸਾਬ ਨਹੀਂ ਅੱਛਾ ਜੀ ਇਹ ਫੌੜੇ ਕਿਉਂ ਇਦਾਂ ਕੀਤਾ ਇਹਦਾ ਕਾਰਨ ਇਹਦੀ ਮਾਂ ਮਰ ਗਈ ਫਿਰ ਵੀ ਠੀਕ ਰਿਹਾ ਦਾਸਤਨ ਦਾ ਸਾਥ ਆ ਕੋਈ ਉਹ ਖਾਹ ਹੈ ਉਹਨੇ ਪਤਾ ਹਵਾ ਕੇ ਨਾ ਲੱਗ ਮੂਰੀ ਜੇ ਕਰ ਤੋ ਪਾ ਫੇ ਚਾਹ ਦੇ ਘਰ ਹੋ ਗਿਆ ਇਹਦੀ ਘਰ ਵਾਲੀ ਚਲ ਗਈ ਅਹੀਂ ਇਹਦੇ ਘਰ ਵਾਲੇ ਚੋਰ ਲਾਉਂਦੇ ਨੇ ਤੇ ਖਾਨ ਕੋਠਾ ਫਵਾਦਾਂ ਨੇ ਕੋਈ ਕੰਮ ਪਰੋਂ ਮੈਨ ਨਹੀਂ ਹੁਣ ਤੋਂ ਤੇ ਰਖਾ ਲੈਦਾ ਮੁੰਡਾ 12 13 ਸਾਲ ਦਾ ਹੋ ਰਿਹਾ ਕਿਨੇ ਜੀ ਤੋਂ ਇੱਕ ਦਾ ਇੱਥੇ ਇਹ ਇਹ ਦੇਖੋ ਜੀ ਅਹੀਂ ਇੰਨਾ ਵੀ ਜਦੋਂ ਦਾੜੀ ਤੇ ਅੰਦ ਘਰ ਤੋਂ ਘੱਟ 30 ਸਾਲ ਇਹਨਾਂ ਨੂੰ ਹੋ ਗਏ ਪਿੰਡ ਚ ਨਹੀਂ ਨਹੀਂ ਲਵਾ ਇਦਾਂ ਦੀ ਹਾਲਾਤ ਇਦਾਂ ਦਾ 12 13 ਸਾਲ ਦਾ ਹੋਇਆ ਬਸ ਜਿਆਦਾ ਤੇ ਆ ਜਾਦਾ ਹੁਣ ਹੋਇਆ 3 ਕਿ ਸਾਲ ਤੋਂ 3-4 ਸਾਲ ਤੋਂ ਜ਼ਿਆਦਾ ਹੋਇਆ ਵਾ ਇੱਕਾ ਬੁਢਾ ਸੀ ਹੁਣ ਆਪ ਸਾਡੇ ਨੂੰ 12-13 ਸਾਲ ਹੋ ਗਏ ਜੋ ਪਿੰਡ ਦੇ ਮੱਦੀ ਸਿੰਘੇ ਦੇ ਛਾਰੇ ਇਕੱਠ ਕਰਦੇ ਇੱਥੇ ਜੀਵਨਦਾਰਾ ਦੇ ਉਹ ਗੁਰਦੁਆਰਾ ਸਾਹਿਬ ਉਹਨੇ ਥੇਕਾ ਇਹਨੂੰ ਸੱਜਣਾ ਥੇਕਾ ਇੱਥੇ ਪਹਾੜ ਸੁੱਜਣਾ ਰੱਬ ਦੀ ਫਤਿਹ ਤਾਂ ਵਿਚਾਰਾ ਸੁਜੈਤਿਕ ਵੀ ਤੁਹਾਡਾ ਇਹ ਸਾਡੇ ਸਾਹਿਬ ਦਾ ਸਪੰਸਰ ਸਾਹਿਬ ਨੇ ਠੀਕ ਹੈ ਜੀ ਬੰਦਾ ਜੀ ਛੇ ਸੂਜੇ ਤੇ ਬੁੱਧੀ ਜੀ ਜਾਨਾ ਦੇ ਗਵਾਂਢੀ ਨੇ ਅੱਛਾ ਜੀ ਮੇਰੀ ਲਾਗੇ ਦੁਕਾਨ ਤੇ ਬਾਬਾ ਜੀ ਇਹ ਕਿੰਨੇ ਭਰਾ ਨੇ ਕੋਈ ਭਰਾ ਨਹੀਂ ਇਕੱਲਾ ਹੀ ਹੈ ਇੱਕ ਭਰਾ ਸੀ ਗੁੰਗਾ ਸੀ ਉਹ ਅੱਛਾ ਜੀ ਉਹ ਪਤਾ ਨਹੀਂ ਕਿੱਥੇ ਮਰ ਗਿਆ ਉਹ ਲੱਭਾ ਜੀ ਮੁਰਕੇ ਸਾਡੂੰ ਪਰ ਆਹੇ ਤੋਂ ਉਹ ਪਿਆਸ ਰੋ ਤੇ ਜਿੰਨੇ ਰਿਹਾ ਉਹਦਾ ਦਿਮਾਗੇ ਹਾਲਤ ਨਹੀਂ ਉਹ ਰਿਖੀ ਉਹ ਲੱਭਿਆ ਹੀ ਨਹੀਂ ਬਾਬਾ ਜੀ ਤੇ ਇਹਦੇ ਮਾਮੇ ਜਾਂ ਨਾਨਕੇ ਕੁਝ ਪਤਾ ਕਿੱਥੇ ਆ ਤੇ ਇਹਦਾ ਟੇਕ ਦਾ ਪਤਾ ਇੱਕ ਮਾਮਾ ਹੈ ਜਿਹੜਾ ਉਹ ਗੋਲਾ ਛੋਟਦਾ ਹੈ ਕੀ ਗਰਦੀਪ ਸਿੰਘ ਦੀ ਕੁੜੀ ਉਹ ਗੋਲਾ ਪਾਉਂਦੂ ਗੁਰਸਤਵੰਦਰ ਪਿੰਡ ਦਾ ਜਦੋਂ ਛੇਟਾ ਦੀ ਉਹਦਾ ਮਾਮਾ ਅੱਛਾ ਗੋਲਾ ਛੁੱਟਦਾ ਦਿਓ ਅਮਰਥਰੋ ਵਾਲਾ ਹਾਂ ਅਮਰਥਰੋ ਵਾਲਾ ਉਹ ਇੰਡੀਆ ਲੈਵਲ ਤੇ ਮਾਰ ਲੈ ਦੇ ਸਕਦੇ ਉਹ ਇਹਦਾ ਮਾਮਾ ਠੀਕ ਹੈ ਜੀ ਬਾਕੀ ਜਦੋਂ ਉਹਦਾ ਮਾਂ ਚਲ ਗਈ ਨਾ ਉਹਦਾ ਘਰ ਤਰਾਹ ਗਿਆ ਮਾਂ ਜੀ ਮਾਂ ਬਹੁਤ ਸੇਵਾ ਕਰਦੀ ਗੁਰਦੁਆਰੇ ਦੀ ਇਹਨਾਂ ਨੂੰ ਪਾਲਿਆ ਇਹਨੂੰ ਪੜਾਇਆ ਲਿਖਾਇਆ ਫਰੋਜ਼ ਮਰਤਬਾ ਦੇ ਇੰਨੇ ਅੰਦਰ ਪਿਓ ਨੇ ਬੇੜਾ ਘਰ ਕਰਤਾ ਇਹਦਾ ਮੁੰਡਾ ਉਹਨੇ ਘਰ ਵੇਚਤਾ ਪਰ ਵੇਖਤਾ ਫੇ ਘਰ ਹੋ ਗਿਆ ਇਹ ਵਿਆਹ ਕਰਨ ਤੋਂ ਬਾਅਦਾਂ ਵੇਚਿਆ ਘਰ ਵਿਆਹ ਕਰਨ ਤੋਂ ਬਾਅਦਾਂ ਇਹਨੂੰ ਵਿਆਹ ਕੀ ਤੇ ਫੇਰ ਵੇਚਿਆ ਘਰ ਜਿਹੜੇ ਘਰ ਚ ਬੈਠਾ ਸੀ ਉਹ ਘਰ ਵੇਚਤਾ ਹਾਂ ਉਹੀ ਵੇਚ ਅਸੀਂ ਤੇ ਰੱਖਣ ਨੂੰ ਉੱਥੇ ਸਾਡੇ ਕੋਲ ਹਾਲ ਹੈ ਆਏ ਉੱਥੇ ਰਹਿੰਦੇ ਇਹਦੀ ਮੰਮੀ ਵੀ ਉੱਥੇ ਰਹਿੰਦੀ ਤੇ ਉਹ ਵੀ ਉੱਥੇ ਰਹਿੰਦਾ ਸੀ ਕਿਹਦਾ ਵਿਆਹ ਹੈ ਨਾ ਪਰਿਵਾਰ ਕਿਹਦਾ ਬਾਅਦ ਛੱਡ ਕੇ ਉਹ ਸਾਡੇ ਬੈ ਗਿਆ ਠੀਕ ਹੈ अच्छा बेटा बाप मेरे काओ दा पार 12 ਸਾਲਾ ਦਾ ਹੋਣਾ। ਜਿਹੜੀ ਜ਼ਿਆਦਾ ਹੀਰਵਾ ਖਾ ਗਿਆ। ਇਹ ਜਵਾਕ ਦਾ ਇੱਥੇ ਘਰ ਵਾਲੀ ਦਾ ਜ਼ਿਆਦਾ ਹੀਰਵਾ ਖਾ ਗਿਆ। ਹਾਂ ਹਾਂ ਜਵਾਕ ਕੋਈ ਨਹੀਂ ਕੋ ਟੈਨਸ਼ਨ ਨਾਲ ਥੋੜਾ ਜਿਆ। ਗੱਲ ਚੱਲ ਨਹੀਂ ਆ ਚਾਦੀ। ਹੋਰ ਕੋਈ ਕਾ ਰੋ ਨਹੀਂ। ਕੁਲਵਿੰਦਰ ਦੁਬਾਰਾ ਬੱਚੇ ਮਿਲਣਗੇ ਤੇਰੇ ਕੋਈ ਨਹੀਂ ਆਪਾਂ ਬੱਚਿਆਂ ਨੂੰ ਮਿਲਾਂਗੇ। ਤੇਰੇ ਬੇਟੇ ਨੂੰ ਮਿਲਾਂਗੇ ਆਪਾਂ ਕੀ ਨਾਂ ਬੇਟੇ ਦਾ ਤੇਰਾ? ਹੈ ਕੁਲਵਿੰਦਰ ਤੇਰੇ ਮੁੰਡੇ ਦਾ ਕੀ ਨਾਂ ਆ? ਇੱਥੇ ਆਏ ਆ ਅਸੀਂ ਵੀਰੇ ਕੁਲਵਿੰਦਰ ਸਿੰਘ ਦੀ ਬਾਬਤ ਤੁਸੀਂ ਮੂਰੇ ਵੀਡੀਓ ਦੇਖੀ ਹੈ ਜਿਹੜੀ ਲੱਗੀ ਹੋਈ ਆ ਉਹ ਵੀਰੇ ਨੇ ਸਾਨੂੰ ਭੇਜੀ ਵੀਡੀਓ ਪਬਲਿਕ ਤੌਰ ਤੇ ਇਹ ਗੁਰੂ ਦਾ ਵਜੀਰ ਗੁਰੂ ਦਾ ਸਿੰਘ ਗੁਰੂ ਦਾ ਖਾਲਸਾ ਅੱਜ ਅਸੀਂ ਬੜਪਾਗੇ ਆ ਵੀ ਇਸ ਤਰ੍ਹਾਂ ਦੇ ਵੀਰ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਗਿਆ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਵੀਰਾਂ ਦੁਬਾਰਾ ਫੇਰ ਗੁਰੂ ਦੇ ਘਰ ਦੀ ਸੇਵਾ ਕਰਨ ਦੇ ਕਾਬਲ ਹੋਵੇ ਇਹ ਵੀ ਦਾ ਫੇਰ ਆਪਣੀ ਸੋਝੀ ਚ ਆਵੇ ਜਿੱਦਾਂ ਨਗਰ ਦੱਸਦਾ ਵੀ ਬਹੁਤ ਹੀ ਚੰਗਾ ਪਾਠੀ ਸੀ ਬਹੁਤ ਹੀ ਸ਼ਰੀਲੀ ਆਵਾਜ਼ ਸੀ ਇਹਦੀ ਗੁਰਬਾਣੀ ਜਦੋਂ ਇਹਦੇ કંਠ ਤੋਂ ਗੁਰਬਾਣੀ ਉਚਾਰਦਾ ਸੀ ਤਾਂ ਉਹ ਰਸ ਪਿੰਨੀ ਗਰਵਾਣੀ ਹਿਰਦੇ ਦੇ ਵਿੱਚ ਇਸ ਤਰ੍ਹਾਂ বাসਦੀ ਸੀ ਇਨਸਾਨ ਮੰਤਰ ਮੁਕਤ ਹੋ ਜਾਂਦਾ ਸੀ ਇਹ ਅੱਜ ਕੁਲਵਿੰਦਰ ਸਿੰਘ ਕਿੰਦਾ ਵੀਰਾ ਕਿਹੜੇ ਹਾਲਾਤਾਂ ਦੇ ਵਿੱਚ ਆ ਟੁੱਟਦੇ ਹੋਏ ਰਿਸ਼ਤਿਆਂ ਦੀ ਕਹਾਣੀ ਹੈ ਚਿੱਟਾ ਹੁੰਦਾ ਜਾ ਰਿਹਾ ਲਹੂ ਹੈ ਜਿਹੜਾ ਉਹਦੀ ਤਸਵੀਰ ਹੈ ਕਿ ਜਿੱਥੇ ਸਾਫ ਦਾ ਸਰਪੰਚ ਸਾਹਿਬ ਨੇ ਬੜੀ ਭਾਵਕਤਾ ਦੇ ਨਾਲ ਇਹ ਗੱਲ ਕਹੀ ਵੀ ਇਹਦੇ ਬਾਪ ਦੀ ਗਲਤੀ ਸੀ ਜਿਹਦੇ ਕਰਕੇ ਅੱਜ ਭੁਗਤ ਰਿਹਾ ਉਥੇ ਨਗਰ ਦੇ ਹੋਰ ਵੀ ਪਤਵੰਤੇ ਸੱਜਣ ਇਸ ਗੱਲ ਦੀ ਹਾਮੀ ਭਰਦੇ ਆ ਵੀ ਰੱਬ ਰੂਪੀ ਬੰਦਾ ਜਿਹੜਾ ਕਿਸੇ ਨੂੰ ਜੀਤ ਤੋਂ ਬਿਨਾਂ ਨਹੀਂ ਸੀ ਬੋਲਦਾ ਅੱਜ ਰਾਹ ਜਾਂਦੇ ਦੇਖ ਕੇ ਲੋਕਾਂ ਨੂੰ ਖਾਸ ਕਰਕੇ ਲੇਡੀਜ਼ ਨੂੰ ਕੁੱਟਣ ਮਾਰਨ ਪੈ ਜਾਂਦਾ ਗਾਲਾਂ ਕੱਢਦਾ ਲੇਡੀਜ਼ ਨੂੰ ਕਿਤੇ ਨਾ ਕਿਤੇ ਉਹ ਭਾਵਨਾ ਆਪਣੀ ਪਤਨੀ ਦੇ ਪ੍ਰਤੀ ਆਪਣੀ ਵਾਈਫ ਦੇ ਪ੍ਰਤੀ ਵੀ ਉਹ ਮੈਨੂੰ ਛੱਡ ਕੇ ਕਿਉਂ ਚਲੀ ਗਈ ਸਮਝ ਨਹੀਂ ਪਉਂਦਾ ਕਿਸੇ ਵੀ ਔਰਤ ਨੂੰ ਦੇਖ ਕੇ ਉਹਨੂੰ ਮਾਰਨ ਪੈਂਦਾ ਕਈ ਵਾਰ ਇਦਾਂ ਦੇ ਚਾਂਸ ਹੋ ਗਏ ਆ ਥੋੜੇ ਦਿਨ ਪਹਿਲਾਂ ਦੀ ਉਹ ਵੀਰ ਗੱਲ ਦੱਸਦੇ ਆ ਪ੍ਰੋਗਰਾਮ ਸੀ ਇੱਥੇ ਕੋਈ ਇੱਕ ਹਸਬੰਦ ਵਾਈਫ ਮੋਟਰਸਾਈਕਲ ਤੇ ਜਾਂਦੇ ਸੀ ਇਹਨੇ ਪਿੱਛੇ ਬੈਠੇ ਲੇਡੀ ਦੇ ਥੱਪੜ ਮਾਰਿਆ ਤਾਂ ਉਹ ਮਾਰਨ ਪੈ ਗਏ ਇਹਨੂੰ ਬੜੀ ਮੁਸ਼ਕਲ ਦੇ ਨਾਲ ਨਗਰਕੇੜੇ ਦੇ ਲੋਕਾਂ ਨੇ ਬਚਾਇਆ ਤਾਂ ਇਦਾਂ ਦੇ ਕਾਰਨ ਹਰ ਰੋਜ਼ ਕੋਈ ਨਾ ਕੋਈ ਬਣਦਾ ਜਦੋਂ ਕੁਲਵਿੰਦਰ ਵੀਰਾ ਗੁੱਸੇ 'ਚ ਆ ਜਾਂਦਾ ਤਾਂ ਆਪਣੀਆਂ ਭਾਵਨਾਵਾਂ 'ਤੇ ਕਾਬੂ ਨਹੀਂ ਪਾਉਂਦਾ ਤੋ ਫਿਰ ਤੇ ਇੱਕ ਦਿਨ ਕਿਤੇ ਕੋਈ ਐਸਾ ਆਰਸਾ ਹੋ ਜੇਵੇ ਉਹਦੇ ਆਪਾਂ ਇੰਤਜ਼ਾਰ ਦੀ بجائے ਨਾਲ ਮਿਲ ਕੇ ਅੱਜ ਅਸੀਂ ਇੱਕ ਪ੍ਰਾਲਾ ਕਰਨ ਲੱਗੇ ਆਂ ਅਸੀਂ ਸੁਪਨਿਆਂ ਦੇ ਘਰ ਤੋਂ ਆਏ ਆਂ ਲੁਧਿਆਣੇ ਤੋਂ ਵਾਹਿਗੁਰੂ ਮਿਹਰ ਕਰਨ ਕੁਲਵਿੰਦਰ ਵੀਰਾ ਦੁਆਰਾ ਫੇਰ ਗੁਰੂ ਸਾਹਿਬੀ ਤਾਬਿਆਂ 'ਚ ਬੈਠ ਕੇ ਉਹ ਆਪਣੇ ਮੁਖਾਰਬਿੰਦ ਤੋਂ ਬਾਣੀ ਦਾ ਆਚਾਰਨ ਕਰੇ ਤੇ ਸੰਗਤਾਂ ਸੁਣਨ ਤੇ ਗੁਰਵਿੰਦਰ ਵੀਰੇ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਤੇ ਤਕਲੀਫਾਂ ਵੀਰਾ ਝੱਲ ਕੇ ਹਟਿਆ ਪਿਛਲੇ 12-13 ਸਾਲਾਂ ਤੋਂ ਬਾਈ ਹੁਣੇ ਦੱਸਦੇ ਆ ਵੀ ਇਹ ਬਾਈ ਇਸ ਤਰ੍ਹਾਂ ਦੇ ਹਾਲਾਤਾਂ ਚ ਜੀ ਨੂੰ ਆਪਾਂ ਕਹਿ ਦਿੰਨੇ ਆ ਕਿ ਉਹ ਸੜਕਾਂ ਤੇ ਦਰਦ-ਦਰਦੀਆਂ ਠੋਕਣਾਂ ਖਾਂਦਾ ਫਿਰ ਹੁਣ ਪਿਛਲੇ 3 ਸਾਲਾਂ ਤੋਂ ਤਾਂ ਬੜਾ ਹੀ ਜ਼ਿਆਦਾ ਹੋ ਗਿਆ ਬਾਈ ਦੱਸਦੇ ਆ ਅਪਸੈਟ ਕਿਉਂਕਿ ਆਪਣਾ ਕੋਈ ਕਹਿਣ ਨੂੰ ਹੈ ਹੀ ਨਹੀਂ ਕੋਈ ਪੁੱਤ ਕਹਿਣ ਵਾਲਾ ਹੈ ਹੀ ਨਹੀਂ ਕੋਈ ਵੀਰ ਕਹਿਣ ਵਾਲਾ ਹੈ ਹੀ ਨਹੀਂ ਚਾਹੇ ਲੋੜੀ ਆ ਚਾਹੇ ਦੀਵਾਲੀ ਆ ਚਾਹੇ ਹੋਲੀ ਆ ਚਾਹੇ ਨਵਾਂ ਸਾਲ ਆ ਕੋਈ ਕਹਿਣ ਵਾਲਾ ਨਹੀਂਗਾ ਵੀ ਕਰਵਿੰਦਰ ਸਿੰਘ ਆ ਬਹਿ ਜਾ ਪ੍ਰਸ਼ਾਦਾ ਛਕ ਲੈ ਨਾ ਹਲਾ ਇੱਥੇ ਆ ਜਾ ਮੇਰੇ ਕੋਲੇ ਕੋਈ ਕਹਿਣ ਵਾਲਾ ਹੀ ਨਹੀਂ ਕਰਵਿੰਦਰ ਸਿੰਘ ਅਸੀਂ ਤੇਰੇ ਮਾਮੇ ਆ ਅਸੀਂ ਤੇਰੇ ਚਾਚੇ ਆ ਅਸੀਂ ਤੇਰੇ ਤਾਏ ਆ ਅਸੀਂ ਜਿਹੜੀ ਭੂਆ ਵਾਂ ਕੋਈ ਕਹਿਣ ਵਾਲੀ ਹੈ ਨਹੀਂ ਵੀ ਕੁਲਵਿੰਦਰ ਸਿੰਘ ਆ ਸੀ ਤੇਰੇ ਆਪਣੇ ਆ ਤਾਂ ਇਨਸਾਨਾਂ ਦੀ ਵਸਤੀ 'ਚ ਇਨਸਾਨਾਂ ਦੇ ਝੁੰਡ ਦੇ ਵਿੱਚ ਇਕੱਲਾ ਮਹਿਸੂਸ ਕਰ ਰਿਹਾ ਕੁਲਵਿੰਦਰ ਆਪਣੇ ਆ ਲੱਖਾਂ ਲੋਕਾਂ ਦੇ ਵਿੱਚ ਤਾਂ ਹੈ ਪਰ ਕੁਲਵਿੰਦਰ ਸਿੰਘ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾਂਦਾ ਕਿਉਂਕਿ ਜਿਨ੍ਹਾਂ ਦੇ ਨਾਲ ਜਜ਼ਬਾਤ ਜੁੜੇ ਹੋਏ ਸੀਗੇ ਜਿਨ੍ਹਾਂ ਦੇ ਨਾਲ ਰਿਸ਼ਤੇ ਜੁੜੇ ਹੋਏ ਸੀ ਉਹ ਖੌਰੇ ਕਿੱਧਰ ਚਲੇ ਗਏ ਤੇ ਜਿਨ੍ਹਾਂ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ ਉਹ ਕੋਸ਼ਿਸ਼ ਕਰ ਰਹੇ ਨੇ ਰਿਸ਼ਤਾ ਜੋੜਨ ਦੀ ਤੇ ਉਹਨਾਂ ਦੇ ਨਾਲ ਕੁਲਵਿੰਦਰ ਨਹੀਂ ਜੁੜ ਰਿਹਾ ਬਸ ਅਰਦਾਸ ਕਰਿਓ ਅਸੀਂ ਇੱਕ ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਵਾਸਤੇ ਇੱਥੇ ਆਏ ਆ ਇਹ ਰਿਸ਼ਤਾ ਜੁੜ ਸਕੇ ਇਹ ਰਿਸ਼ਤਾ ਨਿਭਾ ਸਕੀ ਅਸੀਂ ਵੀ ਕੁਲਵਿੰਦਰ ਵੀਰਾ ਵੀ ਸਾਡਾ ਬਣ ਸਕੇ ਧੰਨਵਾਦ ਆ ਬਾਈ ਦਾ ਬਾਈ ਬਹੁਤ ਬਹੁਤ ਧੰਨਵਾਦ ਬਕਸ਼ੀਸ਼ ਫਰਨੀਚਰ ਆ ਬਾਈ ਦਾ ਇਹਨਾਂ ਨੇ ਵੀਡੀਓ ਭੇਜੀ ਸਾਨੂੰ ਇੱਕ ਵੀਰਾ ਹੋਰ ਸੀਗਾ ਹਾਂ ਵੀਰਾ ਕੀ ਨਾਂ ਤੁਹਾਡਾ ਵੀਰੇ ਜਸਵੀਰ ਜਸਵੀਰ ਸਿੰਘ ਹਰਜੀਤ ਸਿੰਘ ਹੈਪੀ ਹੈਪੀ ਵੀਰਾ ਤੇ ਕਿੰਨੇ ਵੀਰ ਸਾਡੇ ਟੀਮ ਦੇ ਮੈਂਬਰ ਪਿੱਛੇ 골ਡੀ ਬਾਈ ਹੁਣੀ ਖੜੇ ਨੇ ਮਾਪਾ ਬਕਾਲਾ ਸਾਹਿਬ ਤੋਂ ਫੇਰ ਪ੍ਰਭਕਾ ਮਿਲਣਾ ਚਾਹੋ ਤਾਂ ਸਾਡੇ ਜ਼ਰਦਾਰ ਅਵਤਾਰ ਸਿੰਘ ਜੀ ਸਾਡੇ ਸਿੱਖੇਵਾਲ ਤੋਂ ਡਾਕਟਰ ਸਾਹਿਬ ਨੇ ਡਾਕਟਰ ਸਿੱਖਾ ਸਿੱਖੇਵਾਲ ਸਾਹਿਬ ਦੀ ਟੀਮ ਅੱਗੇ ਵੀ ਪਹਿਲਾਂ ਸਾਡੇ ਨਾਲ ਜੁੜੇ ਹੋਏ ਨੇ ਸੁਪਨਿਆਂ ਦੇ ਘਰ ਦੇ ਨਾਲ ਸਮੇਂ-ਸਮੇਂ ਤੇ ਆਪਣਾ ਯੋਗਦਾਨ ਪਾਉਂਦੇ ਨੇ ਇਹਨਾਂ ਸਾਰੇ ਵੀਰਾਂ ਦੇ ਸਾਂਝੇ ਅਪਰਾਲੇ ਦੇ ਨਾਲ ਅੱਜ ਅਸੀਂ ਇਸ ਵੀਰ ਦੀ ਸੇਵਾ ਵਾਸਤੇ ਇੱਥੇ ਪਹੁੰਚੇ ਆਂ ਬਸ ਸੇਵਾ ਸਫਲ ਹੋਵੇ ਇਹ ਅਰਦਾਸ ਕਰਿਓ ਬੋਲੇ ਈਸੋ ਤਾਂ ਇੱਕ ਬੇਨਤੀ ਹੋਰ ਕਰ ਲਗਾ ਇਹ ਕੁਲਵਿੰਦਰ ਵੀਰ ਕਾਲੂ ਠੀਕ ਹੋ ਜਾਂਦਾ ਮਹਾਰਾਜ ਕਿਰਪਾ ਕਰੇ ਇਹਦੀ ਇੱਕ ਡਿਊਟੀ ਮੈਂ ਸਾਹਿਬ ਦਾ ਵੀ ਇਹਨੂੰ ਗੁਰਦਰਾ ਸਾਹਿਬ ਦੇ ਅੰਦਰ ਜਦੋਂ ਸੈੱਟ ਹੋ ਜਾਂਦਾ ਪਾਠ ਕਰਦਾ ਉਹਦੀ ਡਿਊਟੀ ਲਵਾਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ ਤੇ ਪਿੰਡ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹਨੂੰ ਰਲ ਮਿਲ ਕੇ ਇੱਕ ਛੋਟਾ ਜਿਹਾ ਮਕਾਨ ਦਾ ਪ੍ਰਾਲਾ ਕਰਿਓ ਜਿਹਦੇ ਚ ਸਟਾਰਟਿੰਗ ਜਿਹੜੇ 21 ਥੋੜੇ ਸੀਮਟ ਦੇ ਮੈਂ ਦਊਂਗਾ ਤੇ ਉਹਦੇ ਵਿੱਚ ਤੁਸੀਂ ਗੁਰਦਾਰੇ ਡਿਊਟੀ ਲਵਾਉਣ ਦਾ ਇੱਕ ਸਟਾਡੀ ਜਦੋਂ ਮਕਾਨ ਦਾ ਇੱਕ ਇਹ ਪਿੰਡ ਵੱਲੋਂ ਤੁਸੀਂ ਪ੍ਰਾਲਾ ਕਰ ਲਿਓ ਤੇ ਡਿਊਟੀ ਜਿਹੜੀ ਆ ਉਹ ਲਵਾਉਣ ਦੇ ਵਿੱਚ ਜੋ ਮਰਜ਼ੀ ਉਹ ਜ਼ਿੰਮੇਵਾਰੀ ਮੇਰੀ ਹੋਗੀ ਉਹ ਅਸੀਂ ਕਰਾਂਗੇ ਲਓ ਜੀ ਵੀਰ ਜੀ ਦੇ ਸਵਾਦ ਹਾ ਦੋਸਤ ਦੇਖੋ ਗੁਰੂ ਦੀ ਕਿਰਪਾ ਹੋ ਗਈ ਆ ਪਹਿਲਾਂ ਕਿੰਨੀ ਦੁਨੀਆ ਜੜਗੀ ਤੇਰਾ ਬਸ ਇਹ ਦੋ ਮਰਲੇ ਤਿੰਨ ਮਰਲੇ ਜਗ੍ਹਾ ਪਿੰਡ ਚੋਂ ਮਿਲ ਜੇਵੇ ਕਿਤੋਂ ਤੇ ਅਸੀਂ ਵੀ ਰਲ ਕੇ ਪ੍ਰਾਲਾ ਕਰਾਂਗੇ ਆਪਾਂ ਇਹਨੂੰ ਦੋ ਖਾਨ ਪਾ ਕੇ ਇਹਨੂੰ ਵੇਂਦਾ ਕਰ ਲਈਏ ਬਾਹਿ ਗੁਰੂ ਮਿਹਰ ਕਰਨ ਜੇ ਗੁਰੂ ਘਰ ਚ ਡਿਊਟੀ ਕਰਨ ਲੱਗ ਗਿਆ ਇਹ ਸਾਰਾ ਕੁਝ ਸਾਲਕ ਦੇ ਵਿੱਚ ਹੋ ਜਾਣਾ ਜੀ ਜੇ ਮਹਾਰਾਜ ਦੀ ਮਿਹਰ ਰਹੀ ਨਾ ਸਾਲਕ ਦੇ ਵਿੱਚ ਜੇ ਤੁਹਾਡੀਆਂ ਦੁਆਵਾਂ ਅਰਦਾਸਾਂ ਅਸੀਸਾਂ ਮਿਲਦੀਆਂ ਰਹੀਆਂ ਤਾਂ ਇਹ ਕੁਲਵਿੰਦਰ ਸਿੰਘ ਵੀਰਾਂ ਜਿਹੜੀ ਗੋਲਡੀ ਵੀਰੇ ਨੇ ਗੱਲ ਕਹੀ ਆ ਉਹਦੇ ਲਈ ਤਿਆਰ ਪਰ ਤਿਆਰ ਹੋ ਸਕਦਾ ਬਿਮਾਰੀ ਨਹੀਂ ਵੱਡੀ ਵੱਡੇ ਹਾਲਾਤ ਬਣ ਗਏ ਨੇ ਜਿਹੜੇ ਕੁਲਵਿੰਦਰ ਦੇ ਨਾਲ ਚੱਲ ਰਹੇ ਆ ਜੇ ਹਾਲਾਤ ਬਦਲ ਜਾਣਗੇ ਕਿਰਵਿੰਦਰ ਸਿੰਘ ਦਾ ਜੀਵਨ ਵੀ ਬਦਲ ਜਾਣਾ ਤੇ ਕਿਰਵਿੰਦਰ ਸਿੰਘ ਦਾ ਜੀਵਨ ਜੇ ਬਦਲਦਾ ਤਾਂ ਅਗਲੇ ਮੋੜ ਤੇ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਪੇ ਹੀ ਗੁਰਤੇਗ ਭਦਰ ਮਹਾਰਾਜ ਦੇ ਘਰ ਤੋਂ ਇਹ ਵੀਰ ਸਾਡੇ ਨਾਲ ਉੱਥੋਂ ਆਇਆ ਅਸੀਂ ਗੁਰੂ ਸਾਹਿਬ ਦੇ ਘਰ ਦਰਸ਼ਨ ਕਰਨ ਗਏ ਸੀਗੇ ਤੇ ਉੱਥੋਂ ਵੀਰਾ ਸਾਡੀ ਟੀਮ ਦਾ ਮੈਂਬਰ ਸਾਡੇ ਨਾਲ ਆਇਆ ਤੇ ਮਹਾਰਾਜ ਨੇ ਇਹਦੇ ਮਨ ਚ ਫੁਰਨਾ ਪਾਇਆ ਵੀ ਜੇ ਠੀਕ ਹੋ ਜਾਂਦਾ ਤੇ ਗੁਰੂ ਘਰ ਚ ਅਸੀਂ ਡਿਊਟੀ ਲਵਾਵਾਂਗੇ ਤੇ ਜੇ ਗੁਰੂ ਘਰ ਚ ਡਿਊਟੀ ਮਿਲਦੀ ਆ ਜੀ ਜਦੋਂ ਵੀ ਇਹ ਘਰ ਬਣ ਜਾਂਦਾ ਉਹ ਘਰ ਦਾ ਲੱਕੜ ਇਹਦੇ ਰਹਿਣ ਵਾਸਤੇ ਬੈੱਡ ਫਰਨੀਚਰ ਜੋ ਵੀ ਲੱਕੜ ਦਾ ਕੰਮ ਹੋਊਗਾ ਉਹ ਭਾਵੇਂ ਲੱਖ ਰੁਪਏ 2 ਲੱਖ ਤੱਕ ਚਲ ਜੇ ਉਹ ਮਹਿੰਗੀਆਂ ਹੋ ਸਕਦੀਆਂ ਨੇ ਨਾ ਭਾਈ ਕੁਲਵਿੰਦਰ ਸਿੰਘ ਹੁਣ ਮਾਰ ਲਾ ਲਾ ਜੇ 100000 ਚਲ ਜੇ ਲੱਖ ਚਲ ਜੇ ਜਿੰਨਾ ਫਰਨੀਚਰ ਨੂੰ ਚਾਹੀਦਾ ਜੋ ਚਾਹੀਦਾ ਸਾਰਾ ਕੁਝ ਬਣ ਗਿਆ ਘਰ ਦਾ ਬਾਜੀ ਅਰਦਾਸ ਕਰਿਓ ਵੀ ਇਹ 6 ਮਹੀਨੇ ਸਤਾਂ ਚ ਦੁਬਾਰਾ ਵਾਪਸ ਤੁਹਾਡੇ ਵਿੱਚ ਆਵੇ ਤੇ ਆ ਕੇ ਫਿਰ ਤੁਸੀਂ ਜਿਹੜੀਆਂ ਗੱਲਾਂ ਕਰੀਆਂ ਜਵਾਨ ਆਪਾਂ ਇਹਨੂੰ ਪੂਗਾ ਸਕੀਏ ਪੂਰੀ ਕਰ ਸਕੀਏ ਬਸ ਅਰਦਾਸ ਕਰਿਓ ਕਿਰਵਿੰਦਰ ਸੇ ਉਹ ਜੋ ਹੋਵੇ ਵੀ ਕਿਰਵਿੰਦਰ ਆ ਕੇ ਉਹਨਾਂ ਸੁਪਨਿਆਂ ਦੇ ਘਰ ਚ ਰਹਿ ਸਕੇ ਜਿਹੜਾ ਤੁਸੀਂ ਸਾਰਿਆਂ ਨੇ ਸੁਪਨਾ ਲਿਆ ਇਹ ਸੁਪਨਾ ਹੀ ਆ ਬਾਈ ਤੇ ਇਹ ਸੱਚ ਹੋਣ ਨੂੰ ਦੇਰ ਨਹੀਂ ਲੱਗਣੀ ਜਦੋਂ ਉਹਦੀ ਕਿਰਪਾ ਹੁੰਦੀ ਆ ਤੇ ਜਨ ਕੀ ਅਰਦਾਸ ਬਿਰਤੀ ਨਾ ਜਾਏ ਤੇ ਸੰਗਤ ਦੀ ਅਰਦਾਸ ਆ ਜਿਹੜੀ ਉਹ ਖਾਲੀ ਨਹੀਂ ਜਾਂਦੀ ਕਦੇ ਤੇ ਬਹੁਤ ਬਹੁਤ ਸ਼ੁਕਰੀਆ ਬਾਈ ਥੋੜਾ ਜਿਹਾ ਪਿੱਛੇ ਆਪਰਾ ਲਾ ਰੱਖਿਓ ਮਗਰ ਕੀੜਾ ਰੱਖਿਓ ਇਹਦੇ ਬਸ ਇਹਨੇ ਠੀਕ ਕਿਵੇਂ ਹੋਣਾ ਠੀਕ ਹੋਣਾ ਇਲਾਕੇ ਦੀ ਸੰਗਤ ਜਿਹਨੂੰ ਇਹ ਜਾਣਦਾ ਜੋ ਇਹਦੇ ਮਗਰ ਕੀੜਾ ਮਾਰਦੇ ਰਹਿਣਗੇ ਪਰ ਕੀੜਾ ਮਾਰ ਲਿਓ ਬਾਕੀ ਕੋ ਜੋ ਅਸੀਂ ਕਰ ਸਕੀਏ ਅਸੀਂ ਕਰਾਂਗੇ ਮਾਰਾਂਗੇ ਜਦੋਂ ਤੁਹਾਨੂੰ ਫੋਨ ਕਰਕੇ ਆਵਾਂਗੇ ਜੇ ਤਾਂ ਪਹਿਲਾਂ ਰਸ ਪਾਣੀ ਚਾਹੀਦੀ ਹੁੰਦੀ ਹੈ ਜਿਹੜੀ ਪੁੱਛ ਕੇ ਉਹਦੇ ਕੋਈ ਗੱਲ ਨਹੀਂ ਕੋਈ ਗੱਲ ਹੀ ਨਹੀਂ ਖਲਦੀ ਜਿਹੜਾ ਮਾਰਾਂਗੇ ਇਹਦੀ ਭੈਣ ਲੈ ਕੇ ਆਵਾਂ ਹਾਂ ਉਹਨੂੰ ਲੈ ਆਉਂਗਾ ਤਾਂ ਬਾਲਾ ਵਧੀਆ ਹੋ ਜਾਊ ਕਿਉਂਕਿ ਇਹ ਸਿਸਟਰ ਹੈਗੀ ਭੈਣ ਹੈਗੀ ਇਹ ਰਹਿ ਗਈ ਹੈ ਦੀ ਉਹਨੂੰ ਲੱਭ ਕੇ ਨਾ ਹਾਂ ਲੱਭ ਮਿਲਾਵਾਂਗੇ ਦੀ ਭੈਣ ਨੂੰ ਮਿਲਾਵਾਂਗੇ ਲਿਆਵਾਂਗੇ ਕਿਹੜੇ ਪਿੰਡ ਵਿਆਹ ਹੀ ਆ ਉਹ ਪਰਲੇ ਨੇ ਪਟਾ ਪਰ ਤੇ ਲਾ ਕੇ ਕੋਈ ਨਹੀਂ ਕਰ ਲੈਨੇ ਹੋਈ ਕੋਈ ਨਾ ਬਣਾ ਇਹਨੇ ਜੀ ਭਾਜੀ ਭਾਜੀ ਲੱਭ ਲਵੋ ਨਾ ਜੀ ਕਿਉਂਕਿ ਜੇ ਉਹਨੂੰ ਮਿਲ ਗਿਆ ਫਿਰ ਬਹੁਤ ਛੇਤੀ ਠੀਕ ਹੋ ਜਾਏ ਨਾ ਇਹਨਾਂ ਨੂੰ ਕੋਈ ਕਰ ਲੈ ਉਹ ਖੜਿਆ ਕਈ ਵਾਰੀ ਉਹਨਾਂ ਨੂੰ ਵੀ ਰੋੜੇ ਰਗਾ ਇਹ ਇੰਨਾ ਵੱਡਾ ਕੰਮ ਹੋ ਗਿਆ ਦੇ ਭੈਣ ਤੇ ਚਾਰੀ ਚੰਗੀ ਭੜੀ ਆਉਂਦਾ ਜਦੋਂ ਮੱਗੀ ਨਾ ਮੇਰੇ ਹਾਲਾਤ ਹੈ ਨਾ ਮੈਨੂੰ ਨਹੀਂ ਲੱਗਦਾ 5-6 ਮਹੀਨੇ ਤੋਂ ਵੱਧ ਲੱਗਣਾ ਭਾਜੀ ਇਹਨਾਂ ਨੂੰ ਠੀਕ ਹੋ ਜਾਣਾ ਜੀ ਸੈੱਟ ਹੋ ਜਾਣਾ ਇਹਨੇ ਪਹਿਲੋ ਠ ਇਨੇ ਸਾਲ ਫਿਰ ਪਹਿਲਾਂ ਹੀ ਆ ਤਿੰਨ ਸਾਲ ਆ ਜਿਹੜੇ ਮਾਰੇ ਪਹਿਲਾਂ ਕਿਤੇ ਆ ਜਾਂਦਾ ਚਲੋ ਚਲੋ ਸਮਾ ਸਮਾ ਸਮਰਾਥਾ ਭਾਈ ਠੀਕ ਹੈ ਜੀ ਅਰਦਾਸ ਕਰਿਓ ਮਿਹਰਬਾਨੀ ਮਹਾਰਾ ਸੱਚੇ ਪਾਤਸ਼ਾ ਸਰਬੱਤ ਦਾ ਹੀ ਭਲਾ ਕਰਨ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ